ਜਦੋਂ ਅਗਲਾ ਦਿਨ ਚੜ੍ਹਿਆ ਨਾ, ਸਾਧ ਸੰਗਤ, ਇੱਥੇ ਹੀ ਵਿਦਵਾਨ ਕਹਿੰਦੇ ਆ ਵੀ ਇਹ ਜਿਹੜਾ ਬ੍ਰਾਹਮਣ ਸੀ ਨਾ ਗੰਗੂ, ਇਹ ਮਿਲਿਆ ਮਾਤਾ ਜੀ। ਇਹਨੂੰ ਪਤਾ ਲੱਗਾ ਵੀ ਗੁਰੂ ਕਲਗੀਧਰ ਮਹਾਰਾਜ ਜੀ ਦੇ ਕਾਫਲੇ ਦੇ ਨਾਲੋਂ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦੇ ਵਿਛੜ ਗਏ। ਇਹਨੂੰ ਇਹ ਵੀ ਪਤਾ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਜੇ ਫੜਾ ਦਿੱਤਾ ਜਾਏ, ਲਾਲਚੀ ਬੜਾ, ਤਾਂ ਤਕੜਾ ਇਨਾਮ ਮਿਲ ਸਕਦਾ ਹੈ। ਔਰ ਇਹਨੂੰ ਇਸ ਗੱਲ ਦੀ ਵੀ ਸੂਹ ਹੈ ਕਿ ਜੇ ਮਾਤਾ ਜੀ ਨੇ ਤੇ ਮਾਤਾ ਜੀ ਦੇ ਕੋਲ ਕੁਝ ਧਨ ਹੈ, ਜੇ ਉਹ ਧਨ ਹੱਥ ਲੱਗ ਜਾਏ ਤਾਂ ਵੀ ਮੇਰੀ ਜ਼ਿੰਦਗੀ ਸੌਖੀ ਲੰਘ ਸਕਦੀ ਹੈ। ਇਹ ਘੁੰਮਦਾ ਘਮਾਉਂਦਾ ਰਾਹ ਦੱਬਦਾ ਇੱਥੇ ਪਹੁੰਚ ਗਿਆ। ਇੱਥੇ ਮਾਤਾ ਗੁਜਰੀ ਜੀ ਨੂੰ ਮਿਲਦਾ, ਮਾਤਾ ਜੀ ਨੂੰ ਨਮਸਕਾਰ ਕਰਦਾ, ਮਾਤਾ ਜੀ ਨੂੰ ਦੱਸਦਾ ਵੀ ਮਾਤਾ ਜੀ ਮੈਂ ਗੰਗੂ ਹਾਂ। ਕਈ ਬੰਦੇ ਇੱਥੇ ਕਹਿੰਦੇ ਰਸੋਈਆ ਸੀ ਗੁਰੂ ਘਰ ਦਾ। ਸਾਧ ਸੰਗਤ ਇਹ ਗੱਲ ਸਮਝ ਲਓ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਮੇਂ ਵੀ ਅਨੰਦਪੁਰ ਸਾਹਿਬ ਦੇ ਵਿੱਚ ਬਾਰਾਂ ਤੇਰਾਂ ਲੰਗਰ ਚੱਲਦੇ ਸੀ। ਇੱਕ ਭਾਈ ਨੰਦ ਲਾਲ ਦਾ, ਕਈ ਹੋਰ ਲੰਗਰ ਸੀ। ਆਖਰ ਗੁਰੂ ਕਲਗੀਧਰ ਨੇ ਇੱਕ ਦਿਨ ਤੇ ਮਹਾਰਾਜ ਨੇ ਉਹਨਾਂ ਲੰਗਰ ਵਾਲਿਆਂ ਦਾ ਅਜਮਾਇਸ਼ ਵੀ ਕੀਤੀ ਵੀ ਲੰਗਰ ਕਿਹਦਾ ਵਧੀਆ। ਉਹਦੇ 'ਚ ਭਾਈ ਨੰਦ ਲਾਲ ਦਾ ਲੰਗਰ ਨੰਬਰ ਇੱਕ ਆਇਆ ਸੀ, ਬਾਕੀ ਤਾਂ ਪਿੱਛੇ ਰਹਿ ਗਏ ਸੀ। ਹੁਣ ਇਹ ਕਿਸੇ ਇਤਿਹਾਸ 'ਚ ਨਹੀਂ ਮਿਲਦਾ ਵੀ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੀ ਖਾਸ ਰਸੋਈਆ ਸੀ। ਉਹ ਕਿਸੇ ਵੀ ਲੰਗਰ 'ਚ ਲੰਗਰ ਬਣਾਉਂਦਾ ਹੋ ਸਕਦਾ ਹੈ, ਇੱਕ ਗੱਲ। ਦੂਜੀ, ਜੇ ਮੰਨ ਵੀ ਲਈਏ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲੰਗਰ ਦੇ ਵਿੱਚ ਸੰਗਤਾਂ ਲਈ ਲੰਗਰ 'ਚ ਰਸੋਈ 'ਚ ਕੰਮ ਕਰਦਾ ਸੀ, ਤਾਂ ਵੀ ਇਹ ਕਹਿਣਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨੇੜੇ ਸੀ, ਖਾਸ ਸੀ, ਤਾਂ ਵੀ ਨਹੀਂ ਬਣਦਾ। ਕਿਉਂਕਿ ਜੇ ਹੁਣ ਵੀ ਜਾਈਏ ਨਾ ਅਨੰਦਪੁਰ ਸਾਹਿਬ, ਸੱਚ ਜਾਣਿਓ ਹਜ਼ਾਰ ਬੰਦਾ ਕੇਸਗੜ੍ਹ ਸਾਹਿਬ ਕੰਮ ਕਰਦਾ ਹੋਣਾ ਤਖਤ ਸਾਹਿਬ। ਮੈਂ ਘੱਟੋ ਘੱਟ ਸੱਤ ਸਾਲ ਕੇਸਗੜ੍ਹ ਸਾਹਿਬ katha ਕੀਤੀ। ਮੈਂ ਵੀਹ ਬੰਦਿਆਂ ਤੋਂ ਵੱਧ ਕੇ ਲੰਗਰ ਦੇ ਵਿੱਚ ਕੌਣ ਲਾਂਗਰੀ ਹੈ, ਕੌਣ ਵਿੱਚ ਸੇਵਾਦਾਰ ਹੈ, ਮੈਂ ਨਹੀਂ ਜਾਣਦਾ। ਹਾਲਾਂਕਿ ਹਰ ਕਿਸੇ ਨੂੰ ਮਿਲਣ ਵਾਲਾ ਬੰਦਾ ਮੈਂ। ਗੁਰੂ ਕਲਗੀਧਰ ਮਹਾਰਾਜ ਜੀ ਦੇ ਕੋਲ ਕਦੇ ਆਇਆ ਹੋਏਗਾ, ਸੰਗਤ ਦੇ ਵਿੱਚ ਉਹਨੇ ਮੱਥਾ ਟੇਕਿਆ ਹੋਏਗਾ, ਇੰਨੀ ਜ਼ਰੂਰ ਗੱਲ ਹੈ, ਪਰ ਗੁਰੂ ਜੀ ਦੇ ਨਾਲ ਸੰਗਤ 'ਚ ਨਹੀਂ ਰਿਹਾ। ਇਹ ਮੈਂ ਤਾਂ ਦੱਸ ਰਿਹਾ, ਜੇ ਗੁਰੂ ਜੀ ਦੇ ਨਾਲ ਗੁਰੂ ਜੀ ਦੀ ਇਹਨੇ ਸੰਗਤ ਕੀਤੀ ਹੁੰਦੀ ਤਾਂ ਐਡਾ ਪਾਪੀ ਨਹੀਂ ਸੀ ਹੋ ਸਕਦਾ। ਕਿਉਂਕਿ ਗੁਰੂ ਦੇ ਵਿੱਚ ਤਾਕਤ ਹੈ, ਗੁਰੂ ਦੇ ਵਿੱਚ ਸਮਰੱਥਾ ਹੈ, ਗੁਰੂ ਦੀ ਪਾਰਸ ਛੋਹ 'ਚੋਂ ਤਾਕਤ ਹੈ। ਜਿਹੜਾ ਗੁਰੂ ਦੇ ਨਾਲ ਰਹਿ ਜਾਂਦਾ ਹੈ, ਉਹਨੇ ਆਪਣੇ ਸਿਰ ਤੇ ਲਹਾਏ ਹੈ, ਬੰਦ ਬੰਦ ਤੇ ਕਟਾਏ ਹੈ, ਤਵੀਆਂ ਦੇ ਉੱਤੇ ਆਪਣੇ ਉਬਾਲੇ ਤਾਂ ਖਾਧੇ ਹੈ, ਆਪਣੇ ਆਪ ਨੂੰ ਦੋ ਫਾੜਾਂ ਤਾਂ ਕੀਤੀਆਂ, ਉਹਨਾਂ ਨੇ ਧੋਖਾ ਨਹੀਂ ਕੀਤਾ ਗੁਰੂ ਘਰ ਦੇ ਨਾਲ।
ਇਹ ਪਾਪੀ ਆਇਆ, ਇਹਨੇ ਮਾਤਾ ਗੁਜਰੀ ਜੀ ਨੂੰ ਦੱਸਿਆ, ਮਾਤਾ ਜੀ ਮੈਂ ਗੁਰੂ ਘਰ ਦੇ ਵਿੱਚ ਸੇਵਾ ਕਰਦਾ ਰਿਹਾ। ਮਾਤਾ ਜੀ ਨੇ ਆਖਿਆ, ਜੇ ਤੂੰ ਗੁਰੂ ਘਰ ਦੀ ਸੇਵਾ ਕੀਤੀ, ਨਮਕ ਖਾਧਾ ਤੇ ਤੂੰ ਇਉਂ ਕਰ, ਆ ਸਾਹਿਬਜ਼ਾਦੇ ਆ, ਮੈਂ ਆ, ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਸਾਡਾ ਮਿਲਾਪ ਕਰਾ ਦੇ, ਕਿੱਥੇ ਨੇ ਉਹ? ਉਹ ਕਹਿਣ ਲੱਗਾ, ਮਾਤਾ ਜੀ ਕੋਈ ਗੱਲ ਨਹੀਂ, ਮੈਂ ਪਤਾ ਕਰਕੇ ਤੇ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਮਿਲਾਪ ਕਰਾਉਣਾ। ਇਹ ਮਾਤਾ ਗੁਜਰੀ ਜੀ ਨੂੰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਸਾਧ ਸੰਗਤ ਆਪਣੇ ਨਾਲ ਲੈ ਗਿਆ। ਇਹਨੇ ਕੁੰਮੇ ਮਾਸ਼ਕੀ ਨੇ ਸਾਹਿਬਜ਼ਾਦਿਆਂ ਨੂੰ, ਮਾਤਾ ਜੀ ਨੂੰ ਆਪਣੀ ਕਿਸ਼ਤੀ ਵਿੱਚ ਬਿਠਾ ਕੇ ਦਰਿਆ ਪਾਰ ਕੀਤਾ। ਜਿੱਥੇ ਇਹ ਕਿਸ਼ਤੀ ਬੰਨ੍ਹਦਾ ਸੀ ਉੱਥੇ ਗੁਰਦੁਆਰਾ ਬਣਿਆ ਹੋਇਆ। ਗੁਰਦੁਆਰੇ ਦੇ ਵਿੱਚ ਉਹ ਪਿਲਕਣ ਪਿੱਪਲ ਦਾ ਦਰਖਤ ਵੀ ਹੈ ਜਿੱਥੇ ਸਾਹਿਬਜ਼ਾਦੇ ਉਤਰੇ ਸੀ। ਹੁਣ ਵੀ ਹੈਗਾ ਉਹ ਪਿੰਡ ਦੇ ਵਿੱਚ ਚੱਕ ਢੇਰਾ ਪੱਤਣ, ਜਿੱਥੇ ਛੰਨ ਬਾਬੇ ਕੁੰਮੇ ਮਾਸ਼ਕੀ ਦਾ ਗੁਰਦੁਆਰਾ ਬਣਿਆ, ਉਹਦੇ ਬਿਲਕੁਲ ਨਾਲ ਗੁਰਦੁਆਰਾ ਹੈ। ਪਾਰ ਹੋ ਕੇ ਤੇ ਕੁੰਮੇ ਮਾਸ਼ਕੀ ਨੇ ਇਹਨੂੰ ਜਾਣ ਲੱਗਿਆ ਆਖਿਆ ਵੀ ਹੈ ਕਿ ਗੰਗੂ ਧਿਆਨ ਰੱਖੀ, ਹੁਣ ਜ਼ਿੰਮੇਵਾਰੀ ਹੈ ਤੇਰੀ। ਉੱਥੇ ਮਾਤਾ ਗੁਜਰੀ ਜੀ ਨੇ ਕੁਝ ਰੁਪਈਏ ਕੁੰਮੇ ਮਾਸ਼ਕੀ ਨੂੰ ਦਿੱਤੇ, ਕੁਝ ਮੋਹਰਾਂ ਕੁੰਮੇ ਮਾਸ਼ਕੀ ਨੂੰ ਦਿੱਤੀਆਂ। ਜਦੋਂ ਕੁੰਮੇ ਮਾਸ਼ਕੀ ਨੂੰ ਔਰ ਉਹ ਲక్ష్ਮੀ ਜਿਹੜੀ ਸਵੇਰ ਨੂੰ ਆਈ ਕੁਝ ਭੋਜਨ ਲੈ ਕੇ, ਉਹਨੂੰ ਮਾਤਾ ਜੀ ਨੇ ਕੁਝ ਦਿੱਤਾ ਨਾ ਜੀ, ਉੱਥੇ ਇਹ ਗੰਗੂ ਬ੍ਰਾਹਮਣ ਨੇ ਮਾਤਾ ਜੀ ਦੇ ਕੋਲ ਸੋਨੇ ਦੀਆਂ ਮੋਹਰਾਂ ਦੇਖ ਲਈਆਂ। ਮਾਤਾ ਜੀ ਦੇ ਸਮਾਨ ਵਿੱਚ ਮੋਹਰਾਂ ਨੇ ਸੋਨੇ ਦੀਆਂ। ਇਹਦੇ ਮਨ ਵਿੱਚ ਤਾਂ ਪਹਿਲਾਂ ਹੀ ਲਾਲਚ ਸੀ। ਇਹਦੇ ਮਨ ਵਿੱਚ ਇਹ ਆਇਆ ਵੀ ਜਿਵੇਂ ਕਿਵੇਂ ਕਰਕੇ ਸਾਧ ਸੰਗਤ ਮਾਤਾ ਗੁਜਰੀ ਜੀ ਦੇ ਕੋਲੋਂ ਉਹ ਧਨ ਹਥਿਆ ਲਿਆ ਜਾਏ, ਕਿਵੇਂ ਕਰਕੇ ਉਹ ਧਨ ਲੈ ਲਿਆ ਜਾਏ। ਪਰ ਚਲਦਾ ਗਿਆ, ਚਲਦਾ ਚਲਦਾ ਮਾਤਾ ਜੀ ਨੇ ਆਖਿਆ, ਗੰਗੂ ਆਪਾਂ ਕਿੱਧਰ ਚੱਲੇ ਹਾਂ? ਇਹ ਕਹਿੰਦਾ, ਮਾਤਾ ਜੀ ਇੱਧਰਲੇ ਰਾਹਾਂ ਤੇ ਵੀ ਫੌਜ ਤੁਰੀ ਫਿਰਦੀ, ਇੱਧਰ ਵੀ ਫੌਜ ਤੁਰੀ ਫਿਰਦੀ, ਮੈਂ ਕੋਈ ਸੇਫ ਰਾਹ ਲੱਭਦਾ ਕੋਈ ਇਸ ਤਰ੍ਹਾਂ ਦਾ ਜਿੱਥੇ ਫੌਜ ਨਾ ਹੋਵੇ। ਇਉਂ ਕਰਦਾ ਕਰਾਉਂਦਾ ਮਾਤਾ ਜੀ ਨੂੰ ਸਾਧ ਸੰਗਤ ਆਪਣੇ ਪਿੰਡ ਦੇ ਕੋਲ ਲੈ ਗਿਆ। ਇਹ ਸਿੱਧਾ ਪਿੰਡ ਨਹੀਂ ਲੈ ਕੇ ਗਿਆ, ਆਪਣੇ ਪਿੰਡ ਦੇ ਬਾਹਰਵਾਰ ਖੇਤਾਂ ਦੇ ਵਿੱਚ ਜਿੱਥੇ ਦਰਖਤ ਸੀ ਉੱਥੇ ਬਿਠਾ ਦਿੱਤਾ ਤੇ ਮਾਤਾ ਜੀ ਨੂੰ ਕਹਿਣ ਲੱਗਾ, ਮਾਤਾ ਜੀ ਤੁਸੀਂ ਇੱਥੇ ਬੈਠੋ, ਮੈਂ ਰਾਹ ਦੇਖ ਕੇ ਆਵਾਂ। ਹਾਲਾਂਕਿ ਉੱਥੋਂ ਇਹਦਾ ਪਿੰਡ ਦੋ ਕਿਲੋਮੀਟਰ ਸੀ। ਮੈਂ ਰਾਹ ਦੇਖ ਆਵਾਂ ਮਾਤਾ ਜੀ, ਕੋਈ ਰਾਹ ਵਿੱਚ ਖੜਾ ਨਾ ਹੋਵੇ, ਕਿਸੇ ਤਰ੍ਹਾਂ ਦੀ ਆਪਾਂ ਨੂੰ ਤਕਲੀਫ ਨਾ ਹੋਵੇ, ਤੁਸੀਂ ਇੱਥੇ ਬੈਠੋ। ਇਹ ਸਾਧ ਸੰਗਤ ਆਪ ਉੱਥੋਂ ਮਾਤਾ ਜੀ ਨੂੰ ਬਿਠਾ ਕੇ ਆਪ ਆਪਣੇ ਪਿੰਡ ਜਾ ਵੜਿਆ ਪੰਦਰਾਂ ਵੀਹਾਂ ਮਿੰਟਾਂ 'ਚ, ਤੇ ਮੁੜ ਕੇ ਸਾਧ ਸੰਗਤ ਦੋ ਤਿੰਨ ਘੰਟੇ ਆਇਆ ਹੀ ਨਹੀਂ।
ਉੱਥੇ ਪਤਾ ਨਹੀਂ ਕੀ ਕਰਦਾ ਰਿਹਾ। ਇੱਥੇ ਮਾਤਾ ਜੀ ਜੰਗਲ 'ਚ ਬੈਠੇ। ਉੱਥੇ ਇੱਕ ਫਕੀਰ ਰਹਿੰਦਾ ਸੀ, ਉਹਦੀ ਇੱਕ ਕੱਖਾਂ ਦੀ ਕੁੱਲੀ ਸੀ। ਉੱਥੇ ਫਕੀਰ ਰਹਿੰਦਾ ਸੀ ਤੇ ਉਹ ਫਕੀਰ ਨੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਵੇਖਿਆ। ਉਹਨੇ ਫਿਰ ਮਾਤਾ ਜੀ ਨੂੰ ਪੁੱਛਿਆ, ਮਾਤਾ ਜੀ ਇੱਥੇ ਕਿਵੇਂ ਬੈਠੇ ਹੋ? ਮਾਤਾ ਜੀ ਨੇ ਜਿਹੜੇ ਵਚਨ ਆਖੇ ਉਹ ਵਚਨ ਇਤਿਹਾਸ 'ਚ ਦਰਜ ਹੈ। ਉੱਥੇ ਗੁਰਦੁਆਰਾ ਬਣ ਗਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਪ੍ਰਬੰਧ ਆ ਉਸ ਗੁਰੂ ਘਰ ਦਾ। ਇਹਦੇ ਪਿੰਡ ਦੇ ਲਾਗੇ ਹੀ ਬਾਹਰਲੇ ਪਾਸੇ ਝਿੜੀ 'ਚ ਬੈਠੇ ਮਾਤਾ ਜੀ। ਉਹਨੇ ਪੁੱਛਿਆ ਫਕੀਰ ਨੇ, ਮਾਤਾ ਜੀ ਇੱਥੇ ਕਿਵੇਂ ਬੈਠੇ? ਮਾਤਾ ਜੀ ਨੇ ਆਖਿਆ, ਭਾਈ ਐਵੇਂ ਹੀ ਬੈਠੇ ਆ। ਹਰ ਕਿਸੇ ਨੂੰ ਆਪਣਾ ਦੱਸਣਾ ਵੀ ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਮਾਂ, ਮਾਤਾ ਜੀ ਨੇ ਠੀਕ ਨਹੀਂ ਸਮਝਿਆ। ਕੋਈ ਗੱਲ ਦੱਸਣੀ ਗੁਪਤ ਰੱਖੀ ਜਾਏ। ਤੇ ਸਾਧ ਸੰਗਤ ਉਹ ਫਕੀਰ ਨੇ ਆਖਿਆ, ਉਹ ਸਮਝ ਤੇ ਗਿਆ ਕੋਈ ਰੱਬੀ ਰਮਜ 'ਚ, ਉਹ ਆਪ ਝਿੜੀ 'ਚ ਜਾ ਵੜਿਆ। ਸ਼ਾਮਾਂ ਨੂੰ ਫਿਰ ਉੱਥੇ ਗੰਗੂ ਆਇਆ। ਮਾਤਾ ਜੀ ਨੂੰ ਕਹਿ, ਮਾਤਾ ਜੀ ਨੇ ਆਖਿਆ, ਗੰਗੂਆ ਤੂੰ ਸਾਨੂੰ ਇੱਥੇ ਕਿੱਥੇ ਝਾੜਾਂ ਦੇ ਵਿੱਚ ਬਿਠਾਈ ਬੈਠਾ ਹੈ, ਸਾਡੀਆਂ ਰਾਤਾਂ ਇੱਦਾਂ ਕਟਾਣੀਆਂ ਤੂੰ, ਸਾਨੂੰ ਕਿਤੇ ਟਿਕਾਣੇ ਲਾ। ਇਉਂ ਮਾਤਾ ਜੀ ਨੇ ਉਹਨੂੰ ਜਦ ਕਿਹਾ ਤੇ ਫਿਰ ਇਹ ਮਾਤਾ ਜੀ ਹੁਣਾਂ ਨੂੰ ਲੈ ਕੇ ਰਾਤ ਨੂੰ ਆਪਣੇ ਪਿੰਡ ਖੇੜੀ ਜਿਹਨੂੰ ਕਹਿੰਦੇ ਸਾਧ ਸੰਗਤ, ਉੱਥੇ ਜਾ ਵੜਿਆ। ਉੱਥੇ ਜਦੋਂ ਜਾ ਕੇ ਜੈਸਾ ਵੀ ਇਹਦਾ ਘਰ ਸੀ, ਉੱਥੇ ਇੱਕ ਛੋਟੀ ਜਿਹੀ ਕਮਰਾ ਜਿਹਾ ਸੀ, ਉਹਦੇ ਵਿੱਚ ਇੱਕ ਮੰਜੀ ਲੱਗੀ ਸੀ। ਉਹ ਉੱਥੇ ਮਾਤਾ ਜੀ ਨੂੰ ਬਿਠਾ ਦਿੱਤਾ। ਘਰ ਦੇ ਵਿੱਚ ਦੀਵਾ ਬਲਦਾ ਸੀ ਅੰਦਰ ਕਮਰੇ ਦੇ, ਤੇ ਮਾਤਾ ਜੀ ਆਪਣੇ ਸਾਹਿਬਜ਼ਾਦਿਆਂ ਨੂੰ ਲੈ ਕੇ ਉੱਥੇ ਮੰਜੀ ਦੇ ਵਿੱਚ ਉੱਤੇ ਉੱਥੇ ਬੈਠ ਗਏ। ਉੱਥੇ ਫਿਰ ਇਹ ਪਾਪੀ ਆਪਣੀ ਮਾਂ ਨੂੰ ਕਹਿਣ ਲੱਗਾ, ਦੇਖੋ ਕਿੱਡਾ ਗੁਨਾਹਗਾਰ ਹੈ ਮਾਂ, ਮਾਂ ਗੁਜਰੀ ਦੇ ਕੋਲ ਦਾ ਧਨ ਹੈ, ਸੋਨੇ ਦੀਆਂ ਮੋਹਰਾਂ ਨੇ, ਜੇ ਤੂੰ ਮੇਰੀ ਗੱਲ ਮੰਨੇ, ਲੈ ਮੈਂ ਤੈਨੂੰ ਜ਼ਹਿਰ ਲਿਆ ਦਿੰਦਾ, ਤੂੰ ਇਹਨਾਂ ਨੂੰ ਜੋ ਭੋਜਨ ਰੋਟੀ ਦੇਣੀ ਆ, ਦਾਲ ਸਬਜ਼ੀ ਦੇਣੀ ਆ, ਉਹਦੇ ਵਿੱਚ ਜ਼ਹਿਰ ਪਾ ਦੇ, ਤਾਂ ਕਿ ਜ਼ਹਿਰ ਖਾ ਕੇ, ਰੋਟੀ ਜ਼ਹਿਰੀਲੀ ਖਾ ਕੇ ਇਹ ਮਰ ਜਾਣ ਤੇ ਇਹਨਾਂ ਦੇ ਕੋਲ ਜੋ ਮੋਹਰਾਂ ਨੇ ਉਹ ਮਿਲ ਜਾਣ। ਇਹਦੀ ਮਾਂ ਨੇ ਇਹਨੂੰ ਆਖਿਆ, ਪਾਪੀਆ ਤੂੰ ਕੀ ਸੋਚੀ ਜਾਂਦਾ, ਐਡਾ ਵੱਡਾ ਗੁਨਾਹ, ਜਿਸ ਘਰ ਦਾ ਤੂੰ ਨੂਣ ਖਾਧਾ, ਜਿੱਥੋਂ ਤੇਰੇ ਬੱਚੇ ਪਲੇ, ਓਏ ਇਹ ਇਹੋ ਜਿਹੇ ਔਖੇ ਵੇਲਿਆਂ ਵਿੱਚ ਤੇ ਦੁਸ਼ਮਣ ਵੀ ਇੱਦਾਂ ਦਾ ਪਾਪ ਨਹੀਂ ਕਰਦੇ, ਤੂੰ ਤਾਂ ਮਿੱਤਰ ਅਖਵਾਉਣਾ ਹੈ। ਆਪਣੀ ਉੱਚੀ ਬਰਨ ਸਵਰਨ ਜਾਤੀ ਬ੍ਰਾਹਮਣ ਜਾਤੀ ਦੀ ਉਹ ਲਾਜ ਰੱਖ ਲੈ, ਤੂੰ ਇਹ ਕੰਮ ਨਾ ਕਰ, ਮੇਰੇ ਤੋਂ ਇਹ ਪਾਪ ਨਹੀਂ ਹੁੰਦਾ। ਇਹਦੀ ਮਾਂ ਨੇ ਜਵਾਬ ਦਿੱਤਾ। ਸਾਧ ਸੰਗਤ ਸ਼ਾਮ ਪੈ ਗਈ। ਸ਼ਾਮਾਂ ਨੂੰ ਫਿਰ ਥੋੜ੍ਹਾ ਟਾਈਮ ਹੀ ਲੰਘਿਆ। ਇਹਦੇ ਮਨ 'ਚ ਸੀ ਵੀ ਖੌਰੇ ਮਾਤਾ ਗੁਜਰੀ ਜੀ ਸੌਂ ਜਾਣਗੇ, ਪਰ ਤੁਸੀਂ ਦੱਸੋ ਜਿਹਦਾ ਪਰਿਵਾਰ ਵਿਛੜ ਜਾਏ, ਜਿਹਦੇ ਨਾਲ ਦੋ ਛੋਟੇ ਛੋਟੇ ਸਾਹਿਬਜ਼ਾਦੇ, ਜ਼ਿੰਮੇਵਾਰੀ ਜਿਨ੍ਹਾਂ ਦੀ ਬਹੁਤ ਵੱਡੀ, ਉਹ ਨਾਲ ਹੋਣ, ਉਹਨੂੰ ਨੀਂਦ ਆਉਂਦੀ ਕਿਤੇ?
ਤੇ ਸਾਧ ਸੰਗਤ ਅੱਧੀ ਕੁ ਰਾਤ ਹੋਈ, ਬਾਰਾਂ ਕੁ ਵਜੇ ਇਹ ਦੱਬਵੇਂ ਜੇ ਪੈਰੀ ਉਹ ਸਾਧ ਸੰਗਤ ਅੰਦਰ ਵੜਿਆ ਕਮਰੇ ਦੇ, ਜਿੱਥੇ ਮਾਤਾ ਜੀ ਦਾ ਸਮਾਨ ਪਿਆ ਸੀ ਜਿਸ ਪੰਡ ਦੇ ਵਿੱਚ, ਉਹ ਪੰਡ ਨੂੰ ਫਰੋਲਣ ਲੱਗਾ। ਦਰਅਸਲ ਇਹਨੇ ਦੇਖ ਲਈ ਸੀ ਉੱਥੇ ਮੋਹਰਾਂ ਦੀ ਥੈਲੀ, ਉਹਨੂੰ ਚੁੱਕਣ ਲੱਗਾ। ਜਦੋਂ ਇਹ ਉਹਨੂੰ ਚੁੱਕਣ ਲੱਗਾ ਨਾ, ਤੇ ਮਾਤਾ ਗੁਜਰੀ ਜੀ ਜਾਗਦੇ ਸਨ, ਉਹਨਾਂ ਦਾ ਧਿਆਨ ਉਹਨਾਂ ਦੇ ਮਨ ਚ ਆਈ ਵੀ ਖੌਰੇ ਕੀ ਕਰਦਾ, ਕੀ ਲੱਭਦਾ, ਚਲੋ ਆਪਣਾ ਹੀ ਹੈ। ਇਹਨੇ ਜੀ ਉੱਥੋਂ ਧਨ ਦੀ ਉਹ ਜਿਹੜੀ ਥੈਲੀ ਸੀ ਨਾ ਮੋਹਰਾਂ ਦੀ ਕੱਢ ਲਈ ਗੰਗੂ ਬ੍ਰਾਹਮਣ ਨੇ, ਪਾਪੀ ਨੇ। ਆਪਾਂ ਕਿਸੇ ਜਾਤ ਦੀ ਗੱਲੇ ਨਾ ਕਰੀਏ, ਸਾਰੇ ਬ੍ਰਾਹਮਣ ਕੋਈ ਮਾੜੇ ਥੋੜ੍ਹਾ ਹੁੰਦੇ ਆ। ਭਾਈ ਮਤੀ ਦਾਸ ਵਰਗੇ ਉਹ ਵੀ ਬ੍ਰਾਹਮਣ ਸਨ, ਪਰ ਸਾਧ ਸੰਗ ਸ਼ੀਸ਼ ਤੇ ਆਰਾ ਚਲਾ ਗਏ। ਇਹ ਕੋਈ ਜਾਤ ਦੀ ਥੋੜ੍ਹਾ ਵੀ ਕੋਈ ਜਾਤ ਕਰਕੇ ਮਾੜਾ ਹੁੰਦਾ। ਦੇਖੋ ਤੁਸੀਂ, ਜਦੋਂ ਗੁਰੂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਚਮਕੌਰ ਦੀ ਗੜ੍ਹੀ 'ਚ ਲੜੇ ਆ, ਕਿਰਪਾ ਰਾਮ ਦੱਤ ਜੋ ਕਸ਼ਮੀਰੀ ਪੰਡਤਾਂ ਨੂੰ ਲੈ ਕੇ ਆਇਆ ਸੀ, ਪੰਡਤ ਕਿਰਪਾ ਰਾਮ, ਉਹਨੇ ਅੰਮ੍ਰਿਤ ਵੀ ਛਕਿਆ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ। ਔਰ ਜਿਹੜੀ ਚਮਕੌਰ ਦੀ ਗੜ੍ਹੀ 'ਚ ਸ਼ਹੀਦ ਹੋਏ ਉਹਨਾਂ ਵਿੱਚੋਂ ਸ਼ਹੀਦ ਵੀ ਆ ਚਾਲੀ ਸਿੰਘਾਂ ਦੇ ਵਿੱਚ, ਉਹ ਵੀ ਬ੍ਰਾਹਮਣ ਹੈ। ਇਹ ਕੋਈ ਜਾਤੀ ਨਹੀਂ ਮਾੜੀ, ਨਾ ਕੋਈ ਚੰਗੀ। gurbani ਵਿੱਚ ਮਹਾਰਾਜ ਨੇ ਕਰਤੂਤ ਦੀ ਗੱਲ ਕੀਤੀ, ਜਿਹਦੀ ਕਰਤੂਤ ਮਾੜੀ ਉਹ ਬੰਦਾ ਮਾੜਾ, ਜਿਹਦੀ ਕਰਤੂਤ ਚੰਗੀ ਉਹ ਬੰਦਾ ਚੰਗਾ। ਨਾ ਕੋਈ ਜਾਤੀ ਕਰਕੇ ਮਾੜਾ, ਨਾ ਕੋਈ ਜਾਤੀ ਕਰਕੇ ਚੰਗਾ ਹੈ। ਇਹ ਗੰਗੂ ਆਪਾਂ ਹੁਣ ਕਿਉਂਕਿ ਬ੍ਰਾਹਮਣ ਕਰਕੇ ਇਹਨੂੰ ਸਾਰੇ ਇਤਿਹਾਸਾਂ 'ਚ ਲਿਖਿਆ ਤਾਂ ਆਪਾਂ ਇਹ ਗੱਲ ਬੋਲਦੇ ਹਾਂ। ਇਹ ਗੰਗੂ ਪਾਪੀ, ਇਹ ਗੰਗੂ ਪਾਪੀ ਅੱਧੀ ਕੁ ਰਾਤ ਨੂੰ ਜੀ ਧਨ ਚੁੱਕ ਕੇ ਲੈ ਗਿਆ। ਜਦੋਂ ਧਨ ਚੁੱਕ ਕੇ ਲੈ ਜਾਂਦਾ ਹੈ, ਅਗਲੇ ਹੀ ਰਾਤ ਤੇ ਲੰਘ ਜਾਂਦੀ। ਇਹ ਉੱਥੋਂ ਚੁੱਕ ਕੇ ਧਨ ਰਾਤ ਨੂੰ, ਦੇਖੋ ਕਿੱਡੀ ਮੂਰਖਤਾ, ਜਾ ਕੇ ਦੇ ਪਿੰਡ ਦੇ ਲਾਗੋਂ ਦੀ ਇੱਕ ਨਾਲਾ ਵਗਦਾ ਸੀ ਪਾਣੀ ਦਾ, ਉਹਦੇ ਕੰਢੇ ਦੇ ਉੱਤੇ ਦੇਖ ਕੇ ਨਾ ਵੀ ਇੱਕ ਦਰਖਤ ਦੀ ਨਿਸ਼ਾਨੀ ਰੱਖ ਕੇ, ਦਰਖਤ ਆਹ ਦਰਖਤ ਦੇ ਉਹਦੇ ਬਿਲਕੁਲ ਸਾਹਮਣੇ ਉਹ ਚੋ ਦੇ ਕੰਢੇ ਦੇ ਉੱਤੇ ਦਰਖਤ ਖੜਾ ਸੀ, ਉਹਦੀ ਜੜ 'ਚ ਦੱਬਿਆ ਆ ਵੀ ਜਦੋਂ ਕਦੇ ਵੇਲਾ ਠੀਕ ਆਏਗਾ ਮੈਂ ਇੱਥੋਂ ਕੱਢ ਲਾਂਗਾ। ਦੱਬ ਕੇ ਆ ਕੇ ਸੌਂ ਗਿਆ। ਦਿਨ ਚੜ੍ਹਿਆ, ਸਵੇਰ ਹੋਈ, ਮਾਤਾ ਜੀ ਉੱਠੇ, ਇਸ਼ਨਾਨ ਪਾਣੀ ਜੋ ਵੀ ਕੀਤਾ, ਮਾਤਾ ਜੀ ਸਿਮਰਨ ਵਿੱਚ ਬੈਠ ਗਏ, ਵਾਹਿਗੁਰੂ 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 ਕਰਦੇ ਰਹੇ। ਜਪਜੀ ਸਾਹਿਬ ਦਾ ਪਾਠ ਨੇਮ ਮਾਤਾ ਜੀ ਦਾ ਬੜਾ ਸੀ, ਉਹ ਕਰਕੇ ਜਦੋਂ ਦਿਨ ਚੜ੍ਹੇ ਫਿਰ ਇਹ ਗੰਗੂ ਆਇਆ ਨਾ, ਮਾਤਾ ਜੀ ਨੇ ਉੱਥੇ ਫਿਰ ਇਹਨੂੰ ਆਖਿਆ, ਗੰਗੂ ਰਾਮ, ਗੰਗਾ ਰਾਮ ਭਾਈ ਤੂੰ ਬੜਾ ਚੰਗਾ ਕੀਤਾ। ਮਾਤਾ ਜੀ ਕਹਿੰਦੇ, ਕਹਿੰਦਾ ਜੀ ਕੀ? ਮਾਤਾ ਜੀ ਕਹਿੰਦੇ ਚੰਗਾ ਕੀਤਾ ਜੋ ਧਨ ਤੂੰ ਸਾਂਭ ਦਿੱਤਾ, ਕੀ ਕੋਈ ਰਾਤੀ ਬਹੁਤ ਜ਼ਿਆਦਾ ਲੋੜ ਪੈ ਗਈ ਸੀ ਜੋ ਅੱਧੀ ਰਾਤੀ ਤੂੰ ਕਮਰੇ 'ਚ ਆਇਆ, ਬੇਟਾ ਕੋਈ ਬਹੁਤ ਜ਼ਰੂਰਤ ਹੋ ਗਈ ਸੀ?
ਉਹਨੇ ਦੇਖਿਆ ਵੀ ਮਾਤਾ ਜੀ ਨੂੰ ਤੇ ਪਤਾ ਲੱਗ ਗਿਆ ਵੀ ਮੈਂ ਧਨ ਚੁੱਕਿਆ। ਉੱਥੇ ਹੀ ਕਹਿੰਦਾ, ਮਾਤਾ ਜੀ ਕਿਹੜੇ ਧਨ ਦੀਆਂ ਗੱਲਾਂ ਕਰਦੇ ਹੋ? ਮੈਂ ਤੇ ਨਹੀਂ ਚੁਰਾਇਆ, ਮੈਂ ਨਹੀਂ ਚੁੱਕਿਆ, ਮੈਂ ਚੋਰੀ ਨਹੀਂ ਕੀਤੀ। ਮਾਤਾ ਜੀ ਕਹਿੰਦੇ, ਮੈਂ ਚੋਰੀ ਦੀ ਤਾਂ ਤੈਨੂੰ ਗੱਲ ਨਹੀਂ ਕਹੀ ਵੀ ਤੂੰ ਚੋਰੀ ਕੀਤੀ ਆ, ਤੇ ਬੇਟਾ ਮੈਂ ਤੇ ਇਹੀ ਗੱਲ ਕਹੀ ਵੀ ਜੇ ਤੂੰ ਰੱਖ ਦਿੱਤਾ ਤੇ ਠੀਕ ਕੀਤਾ, ਜੇ ਕਿਸੇ ਕੰਮ ਆ ਗਿਆ, ਧਨ ਤੇ ਹੁੰਦਾ ਹੀ ਇੱਦਾਂ ਔਖੇ ਵੇਲੇ ਕਿਤੇ ਕੰਮ ਆ ਜਾਏ। ਉੱਥੇ ਫਿਰ ਇਹਨੇ ਸਾਧ ਸੰਗਤ ਜੀ ਉੱਚੀ ਦੇਣੇ, ਫਿਰ ਇਹਨੇ ਦੇਖਿਆ ਵੀ ਕੰਮ ਤੇ ਹੋ ਗਿਆ, ਪੈਸੇ ਤਾਂ ਮਿਲ ਗਏ, ਹੁਣ ਆਪਾਂ ਕਿਉਂ ਇਹਨਾਂ ਦਾ ਵਜਨ ਚੁੱਕਣਾ। ਉੱਥੇ ਉੱਚੀ ਦੇਣੇ ਬੋਲਿਆ, ਮਾਤਾ ਜੀ ਤੁਹਾਡਾ ਕਹਿਣ ਦਾ ਮਤਲਬ ਤੁਹਾਡਾ ਧਨ ਮੈਂ ਚੁੱਕਿਆ, ਮੈਂ ਚੋਰ ਹਾਂ? ਅੱਛਾ, ਇੱਕ ਤੇ ਮੈਂ ਤੁਹਾਨੂੰ ਆਪਣੇ ਘਰ ਰੱਖਾਂ, ਦੂਜਾ ਤੁਸੀਂ ਮੈਨੂੰ ਚੋਰ ਕਹੋ। ਫਿਰ ਉੱਥੇ ਬੋਲਣ ਲੱਗ ਗਿਆ ਉਹ, ਮਾਤਾ ਜੀ ਲੱਗਦਾ ਕੋਈ ਰਾਤ ਨੂੰ ਚੋਰ ਆ ਗਿਆ, ਮੈਂ ਇੱਥੇ ਕਹਿਣਾ ਇੱਥੇ ਕੋਤਵਾਲੀ ਦੇ ਵਿੱਚ ਆਪਾਂ ਥਾਣੇ ਰਪਟ ਲਿਖਾਉਂਦੇ ਹਾਂ, ਤੁਹਾਡਾ ਕੋਈ ਧਨ ਚੋਰੀ ਕਰਕੇ ਲੈ ਗਿਆ। ਉੱਚੀ ਉੱਚੀ ਲੋਕੋ ਇਹ ਚੋਰੀ ਹੋ ਗਈ, ਚੋਰੀ ਹੋ ਗਈ। ਜਦੋਂ ਇੱਦਾਂ ਕਹਿਣ ਲੱਗਾ ਨਾ, ਮਾਤਾ ਗੁਜਰੀ ਨੇ ਇਹਦੇ ਮੂੰਹ ਤੇ ਹੱਥ ਰੱਖਿਆ, ਓਏ ਗੰਗੂ ਰੌਲਾ ਨਾ ਪਾ, ਆਹ ਸਾਹਿਬਜ਼ਾਦਿਆਂ ਦੇ ਮੂੰਹਾਂ ਵੱਲ ਵੇਖ ਲੈ, ਇਹਨਾਂ ਬੱਚਿਆਂ ਤੇ ਤਰਸ ਕਰ। ਸੱਤ ਸਾਲ ਨਾਲ ਕੋਈ ਦੁਸ਼ਮਣ ਵੀ ਹੋਵੇ ਉਹ ਵੀ ਤਰਸ ਕਰਦਾ ਹੈ, ਪਰ ਇਸ ਖਾਲਸਾ ਜੀ ਇਸ ਪਾਪੀ ਨੂੰ ਫਿਰ ਤਰਸ ਨਾ ਆਇਆ। ਇਹ ਕਹਿੰਦਾ, ਨਹੀਂ ਮਾਤਾ ਜੀ ਤੁਸੀਂ ਤਾਂ ਹੁਣ ਇਹਦੀ ਤੇ ਹੁਣ ਤਫਤੀਸ਼ ਹੋਣੀ ਚਾਹੀਦੀ ਹੈ। ਇਹ ਛੇਤੀ ਦਿਨੇ ਉੱਥੋਂ ਨਿਕਲਿਆ, ਨਿਕਲ ਕੇ ਪਿੰਡ ਦੇ ਚੌਧਰੀ ਕੋਲ ਚਲਾ ਗਿਆ। ਚੌਧਰੀ ਨੂੰ ਆਖਿਆ, ਕਹਿੰਦਾ ਵੀ ਆਪਾਂ ਇਉਂ ਕਰੀਏ, ਮੇਰੇ ਕੋਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਾਂ, ਬਾਗੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਤੇ ਉਹਨਾਂ ਦੇ ਸਾਹਿਬਜ਼ਾਦੇ ਮੇਰੇ ਕੋਲ ਨੇ, ਮੇਰੇ ਘਰ ਨੇ, ਮੈਂ ਰੱਖੇ ਨੇ, ਫੜ ਲਏ ਨੇ ਮੈਂ। ਆਪਾਂ ਇਹਨਾਂ ਨੂੰ ਫੜਾਈਏ ਸੂਬੇਦਾਰ ਨੂੰ, ਨਾਲੇ ਆਪਾਂ ਇਨਾਮ ਹਾਸਲ ਕਰੀਏ ਤੇ ਨਾਲੇ ਮੈਨੂੰ ਇਨਾਮ ਦਵਾ, ਨਾਲੇ ਤੂੰ ਇਨਾਮ ਲੈ। ਚੌਧਰੀ ਨੇ ਆਪਣੇ ਦੋ ਚਾਰ ਬੰਦੇ ਲਏ, ਆ ਕੇ ਦੇਖਿਆ ਤੇ ਸਾਧ ਸੰਗਤ ਫਿਰ ਆਪਣੇ ਬੰਦਿਆਂ ਨੂੰ ਉੱਥੇ ਪਹਿਰੇ ਤੇ ਖੜਾਇਆ ਤੇ ਦੋਵੇਂ ਫਿਰ ਚੌਧਰੀ ਅਤੇ ਇਹ ਗੰਗੂ, ਇਹ ਦੋਵੇਂ ਦੇ ਦੋਵੇਂ ਛੇਤੀ ਦੇਣੇ ਸਾਧ ਸੰਗਤ ਗਏ ਤੇ ਜਾ ਕੇ ਮੋਰਿੰਡੇ ਕੋਤਵਾਲੀ ਵਿੱਚ ਚਲੇ ਗਏ।